ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸੇ ਚਾਰ ਸਲਾਈਆਂ ਦਾ ਤੇ ਛੇ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਇਹ ਜਿਹੜਾ ਡਿਜ਼ਾਈਨ ਹੈ ਸਿਰਫ ਦੋ ਸਲਾਈਆਂ 'ਚ ਹੀ ਬਣੂਗਾ। ਵੈਸੇ ਇੱਕ ਸਿਲਾਈ ਆਪਾਂ ਗੈਪ ਵਾਸਤੇ ਪਾਵਾਂਗੇ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਹ ਤੋਂ ਬਾਅਦ ਆਪਾਂ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਕੱਟਾਂਗੇ। ਚਾਰ ਸਲਾਈਆਂ ਦਾ ਡਿਜ਼ਾਈਨ ਹੈ ਇਹ। ਪਹਿਲੀ ਸਿਲਾਈ ਆਪਣੀ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਨਿਕਲੂਗੀ। ਇਹੀ ਚਾਰ ਸਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ। ਜੈਕਟ ਡਿਜ਼ਾਈਨ ਹੈ ਇਹ, ਲੇਡੀਜ਼ ਜੈਕਟ ਕੋਟੀ 'ਚ ਵੀ ਪਾ ਸਕਦੇ ਹਾਂ। ਬਹੁਤ ਪਿਆਰਾ ਬਣ ਕੇ ਆਉਂਦਾ ਤੇ ਬਹੁਤ ਸੋਹਣਾ ਬਣਦਾ, ਜਲਦੀ ਜਲਦੀ ਬਣਦਾ, ਬਿਲਕੁਲ ਸੌਖਾ ਡਿਜ਼ਾਈਨ ਆ। ਬਣਦਾ ਸਿਰਫ ਇਹ ਦੋ ਸਲਾਈਆਂ 'ਚ, ਇੱਕ ਸਿਲਾਈ ਤਾਂ ਆਪਾਂ ਉਲਟੀ ਸਿੱਧੀ ਕੱਢਦੇ ਹਾਂ। ਹੁਣ ਆਪਾਂ ਬੈਕ ਸਾਈਡ ਬੈਕ ਸਾਈਡ ਤੋਂ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਉਲਟਾ ਉਲਟਾ ਬਣਾ ਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਨੂੰ ਆਪਾਂ ਨੇ ਇਹ ਆਪਣੀ ਦੂਜੀ ਸਿਲਾਈ ਹੋ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਮੇਨ ਸਿਲਾਈ ਤੇ, ਤੀਜੀ ਸਿਲਾਈ ਤੇ। ਡਿਜ਼ਾਈਨ ਸਿਰਫ ਆਪਣਾ ਇਸੇ ਦੋ ਸਿਲਾਈਆਂ 'ਚ ਹੀ ਪਊ, ਦੋ ਆਪਾਂ ਗੈਪ ਵਾਸਤੇ ਪਾਈਆਂ ਹੋਈਆਂ ਨੇ। ਹੁਣ ਆਪਾਂ ਨੇ ਕੀ ਕਰਨਾ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ। ਇਹ ਆਪਾਂ ਡਿਜ਼ਾਈਨ ਤੋਂ ਬਿਨਾਂ ਨਹੀਂ, ਜਦੋਂ ਕਿਸੇ ਵੀ ਪ੍ਰੋਜੈਕਟ 'ਚ ਰੱਖਣੇ ਨੇ, ਇਹ ਮੈਂ ਡਿਜ਼ਾਈਨ ਤੋਂ ਬਿਨਾਂ ਦੋ ਐਕਸਟਰਾ ਰੱਖੇ ਹੋਏ ਨੇ। ਹੁਣ ਆਪਾਂ ਕੀ ਕਰਾਂਗੇ, ਇੱਕ ਧਾਗੇ ਦੇ ਆਪਾਂ ਇੱਥੇ ਪੰਜ ਬਣਾਵਾਂਗੇ। ਇੱਕ ਧਾਗੇ ਨੂੰ ਕੱਢਣਾ ਨਹੀਂ ਹੈਗਾ, ਆਪਾਂ ਬੁਣ ਲਿਆ, ਸਿਲਾਈ ਤੇ ਵਲ ਪਾਇਆ ਇਸ ਤਰ੍ਹਾਂ, ਤਿੰਨ ਹੋ ਗਏ, ਫੇਰ ਦੁਬਾਰਾ ਸਿਲਾਈ ਤੇ ਵਲ ਪਾਇਆ, ਦੁਬਾਰਾ ਬੁਣ ਲਿਆ, ਪੰਜ ਹੋ ਗਏ। ਇੱਕ ਧਾਗੇ ਤੋਂ ਆਪਾਂ ਪੰਜ ਧਾਗੇ ਬਣਾਏ ਨੇ। ਉਸ ਤੋਂ ਬਾਅਦ ਪੰਜ ਧਾਗਿਆਂ ਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਧਾਗਿਆਂ ਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਬੁਣਾਂਗੇ। ਫੇਰ ਇੱਕ ਧਾਗੇ ਦੇ ਇਹੀ ਸੀ ਧਾਗੇ ਦੁਬਾਰਾ ਦੁਬਾਰਾ ਰਿਪੀਟ ਕਰਨੇ, ਫੇਰ ਫੇਰ ਆਪਾਂ ਇੱਕ ਧਾਗੇ ਦੇ ਪੰਜ ਧਾਗੇ ਬਣਾਵਾਂਗੇ। ਪਹਿਲਾਂ ਇਹਨੂੰ ਬੁਣ ਲਿਆ, ਫੇਰ ਇੱਧਰ ਆਪਣੀ ਸਾਈਡ ਧਾਗਾ ਲਿਆਂਦਾ, ਵਲ ਪੈ ਕੇ ਤਿੰਨ ਬਣ ਗਏ, ਫੇਰ ਆਪਣੀ ਸਾਈਡ ਲਿਆ ਕੇ ਫੇਰ ਦੁਬਾਰਾ ਬੁਣ ਲਿਆ, ਪੰਜ ਬਣ ਗਏ, ਫੇਰ ਪੰਜ ਧਾਗੇ ਵਲ ਪਾ ਕੇ ਬੁਣਾਂਗੇ। ਛੇ ਧਾਗੇ ਹੀ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਆ। ਤਿੰਨ, ਚਾਰ, ਪੰਜ, ਲਾਸਟ ਵਾਲੇ ਦੋ ਆਪਾਂ ਇਸ ਤਰ੍ਹਾਂ ਹੀ ਬੁਣਾਂਗੇ। ਦੋ ਆਪਾਂ ਇੱਧਰਲੀ ਸਾਈਡ ਆ, ਦੋ ਆਪਾਂ ਇੱਧਰਲੀ ਸਾਈਡ, ਚਾਰ ਇਹ ਆਪਣੇ ਐਕਸਟਰਾ ਰੱਖੇ ਹੋਏ ਨੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਦੋ ਨੇ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਹੀ ਬੁਣ ਲਾਂਗੇ। ਹੁਣ ਆਪਾਂ ਨੇ ਜਿਹੜਾ ਡਿਜ਼ਾਈਨ ਪਾਇਆ ਹੋਇਆ, ਪਹਿਲਾਂ ਇਹਨਾਂ ਨੂੰ ਬਲੇਮੀ ਦੇੜਾਂਗੇ ਪੰਜਾਂ ਦੀ, ਇਸ ਤਰ੍ਹਾਂ ਇਹਨਾਂ ਨੂੰ ਪੰਜਾਂ ਨੂੰ ਖੋਲ ਲਾਂਗੇ। ਫਿਰ ਆਪਾਂ ਇੱਧਰ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇਸ ਸਿਲਾਈ ਤੇ ਲੈ ਜਾਂਗੇ ਤੇ ਪੰਜਾਂ ਦਾ ਇੱਕ ਕਰ ਦਾਂਗੇ।
ਪੰਜਾਂ ਦਾ ਇੱਕ ਕਰਤਾ। ਜਿਹੜੇ ਆਪਾਂ ਇੱਕ ਤੋਂ ਪੰਜ ਬਣਾਏ ਸੀ, ਇਹਨਾਂ ਨੂੰ ਕੱਲਾ ਕੱਲਾ ਕਰਕੇ ਬੁਣ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ। ਦੁਬਾਰਾ ਫਿਰ ਉਸੇ ਤਰ੍ਹਾਂ ਜਿਹੜੇ ਆਪਾਂ ਇਹ ਪੰਜ ਧਾਗੇ ਵਲ ਪਾ ਕੇ ਪਾਏ ਹੋਏ, ਇਹਨਾਂ ਨੂੰ ਉਧੇੜ ਲਾਂਗੇ ਤੇ ਇੱਥੋਂ ਦੇ ਇਸ ਤਰ੍ਹਾਂ ਸਿਲਾਈ ਕੱਢ ਕੇ ਇਹਨੂੰ ਪੰਜਾਂ ਦਾ ਇੱਕ ਕਰ ਦਾਂਗੇ ਬੈਕ ਸਾਈਡ ਤੋਂ ਹੀ। ਤੇ ਜਿਹੜੇ ਆਪਾਂ ਇਹ ਪੰਜ ਬਣਾਏ ਹੋਏ ਇੱਕ ਤੋਂ ਪੰਜ, ਇਹਨਾਂ ਨੂੰ ਕੱਲੇ ਕੱਲੇ ਨੂੰ ਬੁਣ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲੇ ਦੋ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਉਸ ਤਰ੍ਹਾਂ ਜਿਵੇਂ ਪਹਿਲੀ ਸਿਲਾਈ ਪਾਈ ਸੀ, ਇਸ ਤਰ੍ਹਾਂ ਸਿੱਧੀ ਸਾਈਡ ਤੋਂ ਆਪਾਂ ਸਿੱਧਾ ਸਿੱਧਾ ਕੱਢ ਦਾਂਗੇ। ਸਿੱਧੀ ਸਾਈਡ ਤੋਂ ਆਪਾਂ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ ਤੇ ਆਪਣਾ ਡਿਜ਼ਾਈਨ ਆ ਜੋ ਇਸ ਤਰ੍ਹਾਂ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।